ਸਤਿ ਸ਼੍ਰੀ ਅਕਾਲ ਦੋਸਤੋ, Harmesh Singh JNV Bringkhera Facebook page ਅਤੇ YouTube channel ਤੇ ਤੁਹਾਡਾ ਸਵਾਗਤ ਹੈ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਪਹਿਲਾਂ ਤੋਂ ਹੀ ਅਸੀਂ ਨਵੋਦਿਆ ਬਾਰੇ ਜੋ ਵੀ ਅਪਡੇਟ ਹੁੰਦੀ ਆ, ਤੁਹਾਡੇ ਨਾਲ ਇਸ ਪੇਜ ਦੇ ਮਾਧਿਅਮ ਰਾਹੀਂ ਸਾਂਝੀ ਕਰਦੇ ਰਹਿੰਦੇ ਆ। ਜਿਵੇਂ ਕਿ ਹੁਣ ਨਵਾਂ ਸੈਸ਼ਨ ਸ਼ੁਰੂ ਹੋ ਚੁੱਕਿਆ ਤੇ ਨਵੇਂ ਸੈਸ਼ਨ ਦੇ ਵਿੱਚ ਜਿਹੜੇ ਬੱਚੇ 5th class ਦੇ ਵਿੱਚ ਹੁਣ ਇਸ ਟਾਈਮ ਪੜ੍ਹ ਰਹੇ ਆ ਜਾਂ 8th class ਦੇ ਵਿੱਚ ਪੜ੍ਹ ਰਹੇ ਆ ਜਾਂ 10th class ਦੇ ਵਿੱਚ ਪੜ੍ਹ ਰਹੇ ਆ, ਉਹਨਾਂ ਲਈ ਨਵੋਦਿਆ ਦੇ ਵਿੱਚ ਐਂਟਰੈਂਸ ਟੈਸਟ ਹੋਣਾ ਜਿਹੜਾ, ਉਸ ਦੀ ਜਦੋਂ ਵੀ ਕੋਈ ਡੇਟ ਜਾਂ ਨੋਟੀਫਿਕੇਸ਼ਨ ਵਗੈਰਾ ਆਉਂਦਾ ਤਾਂ ਅਸੀਂ ਉਸ ਦੇ ਲਈ ਵੀਡੀਓ ਬਣਾ ਕੇ ਸਾਡੇ ਇਸ ਪੇਜ ਤੇ ਅਪਲੋਡ ਕਰਾਂਗੇ, ਤਾਂ ਜੋ ਤੁਹਾਨੂੰ ਸਾਰਿਆਂ ਨੂੰ ਇਹ ਜਾਣਕਾਰੀ ਮਿਲ ਸਕੇ ਵੀ ਕਦੋਂ ਇਹ ਫਾਰਮ ਭਰੇ ਜਾਣੇ ਆ, ਇਹਨਾਂ ਦੀ ਲਾਸਟ ਡੇਟ ਕੀ ਹੈ, ਕਿਸ ਤਰ੍ਹਾਂ ਇਹ ਫਾਰਮ ਭਰੇ ਜਾਣੇ ਆ, ਉਹ ਸਾਰੀ ਜਾਣਕਾਰੀ ਸਾਡੇ ਪੇਜ ਤੇ ਦਿੱਤੀ ਜਾਵੇਗੀ। ਅਤੇ ਨਵੋਦਿਆ ਕੀ ਚੀਜ਼ ਆ, ਕਿਸ ਤਰ੍ਹਾਂ ਇਸ ਦਾ ਬੈਨੀਫਿਟ ਲਿਆ ਜਾ ਸਕਦਾ ਹੈ ਅਤੇ ਨਵੋਦਿਆ ਬਾਰੇ ਹਰ ਇੱਕ ਜਾਣਕਾਰੀ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਜਿਉਂ ਹੀ ਨਵਾਂ ਨੋਟੀਫਿਕੇਸ਼ਨ ਆਉਂਦਾ, ਉਸ ਤੇ ਵੀ ਅਸੀਂ ਵੀਡੀਓ ਬਣਾ ਕੇ ਪਾਵਾਂਗੇ। ਤਾਂ ਇਸ ਲਈ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਹਰ ਇੱਕ ਬੰਦੇ ਤੱਕ ਇਹ ਵੀਡੀਓ ਪਹੁੰਚ ਸਕੇ, ਜਿਹੜੇ ਵੀ ਆਪਣੇ ਬੱਚੇ ਨੂੰ ਨਵੋਦਿਆ ਦੇ ਵਿੱਚ ਐਡਮਿਸ਼ਨ ਦਿਵਾਉਣਾ ਚਾਹੁੰਦੇ ਆ। ਕਿਉਂਕਿ ਲਗਭਗ ਬਹੁਤ ਸਾਰੇ ਦੋਸਤ ਸਾਡੇ ਕੋਲ ਇੱਥੇ ਆਉਂਦੇ ਆ ਜਿਹੜੇ ਆਪਣੇ ਬੱਚਿਆਂ ਨੂੰ ਨਵੋਦਿਆ ਦੇ ਵਿੱਚ ਐਡਮਿਸ਼ਨ ਤਾਂ ਕਰਵਾਉਣੀ ਚਾਹੁੰਦੇ ਆ, ਪਰ ਜਦੋਂ ਐਡਮਿਸ਼ਨ ਦਾ ਕੋਈ ਨੋਟੀਫਿਕੇਸ਼ਨ ਜਾਂ ਫਾਰਮ ਵਗੈਰਾ ਆਉਂਦੇ ਆ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਗਾ। ਇਸ ਲਈ ਅਸੀਂ ਸਾਡਾ ਇਹ ਮਤਲਬ ਪੇਜ ਚੈਨਲ ਸ਼ੁਰੂ ਕੀਤਾ ਹੈ ਤਾਂ ਕਿ ਹਰ ਇੱਕ ਉਸ ਬੰਦੇ ਤੱਕ ਜਾਣਕਾਰੀ ਪਹੁੰਚ ਸਕੇ ਵੀ ਕਦੋਂ ਇਹ ਫਾਰਮ ਖੁੱਲ੍ਹਦੇ ਆ ਜਾਂ ਪੋਰਟਲ ਖੁੱਲ੍ਹਦਾ ਹੈਗਾ, ਜਦੋਂ ਫਾਰਮ ਆਨਲਾਈਨ ਭਰੇ ਜਾਂਦੇ ਆ। ਲਗਭਗ 2 ਮਹੀਨੇ ਬਾਅਦ ਜੁਲਾਈ ਜਾਂ ਅਗਸਤ ਦੇ ਵਿੱਚ ਇਹ ਫਾਰਮ ਜਿਹੜੇ ਆਉਂਦੇ ਆ। ਉਸ ਟਾਈਮ ਜਦੋਂ ਵੀ ਇਹ ਫਾਰਮ ਆਉਣਗੇ ਤਾਂ ਸਾਡੇ ਪੇਜ ਤੇ ਵੀਡੀਓ ਬਣਾ ਕੇ ਅਪਲੋਡ ਕੀਤੀ ਜਾਵੇਗੀ, ਤਾਂ ਜੋ ਸਾਰੇ ਦੋਸਤਾਂ ਨੂੰ ਇਸ ਦੀ ਜਾਣਕਾਰੀ ਮਿਲ ਸਕੇ ਵੀ ਇਹ ਫਾਰਮ ਕਦੋਂ ਤੇ ਕਿਸ ਤਰ੍ਹਾਂ ਭਰਨੇ ਆ। ਸੋ ਹੱਥ ਜੋੜ ਕੇ ਬੇਨਤੀ ਆ, ਜੋ ਵੀ ਦੋਸਤ ਇਸ ਵੀਡੀਓ ਨੂੰ ਦੇਖਦਾ, ਇਸ ਵੀ ਜ਼ਰੂਰਤਮੰਦ ਬੱਚਾ ਫਾਰਮ